ਕੁੜਤੇ ਪਜਾਮੇ ਦੇ ਆਫਰਾਂ ਲੱਗ ਗਈਆਂ।
ਕੁੜਤੇ ਪਜਾਮੇ।
ਜਿਹੜਾ 2000 ਦਾ ਕਹਿੰਦੇ ਇੱਥੋਂ 1000 1100 ਦਾ ਲੈ ਜਾਓ, ਜਿਹੜਾ 5000 ਦਾ 2200 2500 ਦਾ ਲੈ ਜਾਓ, ਜਿਹੜੇ 7-7 8-8 ਹਜ਼ਾਰ ਦੇ ਉਹ 2500 3000 ਦੇ ਲੈ ਲਓ। ਕੁੜਤੇ ਪਜਾਮੇ ਸਾਰੇ ਹੀ ਵਾਈਟ 'ਚ ਮਿਲ ਜਾਣੇ ਆ।
ਸਟਿਚਿੰਗ ਭਾਜੀ ਹਰੇਕ ਤਰ੍ਹਾਂ ਦੀ, ਉਹਦਾ ਫਿਕਸ ਪ੍ਰਾਈਸ ਆ, ਕੋਈ ਵਾਧਾ ਘਾਟਾ ਨਹੀਂ। ਜਿੱਦਾਂ ਦਾ ਵੀ ਕਿਸੇ ਨੂੰ ਸਟਿਚਿੰਗ ਚਾਹੀਦੀ, ਆਪਾਂ ਸਟਿਚਿੰਗ ਕਰਕੇ ਦਿੰਨੇ ਆ। ਕੋਟ ਪੈਂਟ ਦੀ ਆਫਰ ਸਰ ਸਾਡੇ ਕੋਲ ਕਾਫੀ ਟਾਈਮ ਤੋਂ ਚੱਲ ਰਹੀ ਆ, ਜੋ ਕਿ 2995 ਦਾ 2 ਪੀਸ ਕੋਟ ਪੈਂਟ, 3 ਪੀਸ ਕੋਟ ਪੈਂਟ 3760 ਰੁਪਏ ਵਿੱਚ।
ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਸ਼ਰਟਾਂ ਦੇ ਵਿੱਚ ਦੇਖੋ ਕਿੰਨੀ ਵੈਰਾਈਟੀ ਆ। ਚਾਹੇ ਤੁਸੀਂ ਲਾਈਨਾਂ ਵਾਲੀਆਂ ਲੈਣੀਆਂ, ਚਾਹੇ ਤੁਸੀਂ ਪ੍ਰਿੰਟ ਲੈਣੀਆਂ, ਚਾਹੇ ਤੁਸੀਂ ਚੈੱਕ ਲੈਣੀਆਂ, ਜਿੱਦਾਂ ਦੀ ਵੀ ਸ਼ਰਟ ਲੈਣੀ ਆ ਤੁਹਾਨੂੰ ਮਿਲ ਜਾਣੀ ਆ। ਸਾਡੇ ਕੋਲ 300 350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਹੈਗੀ ਆ।
ਸ਼ੇਰਵਾਨੀ ਸਾਹਿਬ ਆਪਣੇ ਕੋਲ 6500 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਸ਼ੇਰਵਾਨੀ। ਇਹਦੇ 'ਚ ਹਰੇਕ ਤਰ੍ਹਾਂ ਦੇ ਪ੍ਰਾਈਸ, ਹਰੇਕ ਤਰ੍ਹਾਂ ਦੇ ਕਲਰ ਤੁਹਾਨੂੰ ਆਪਸ਼ਨ ਮਿਲ ਜੂਗੀ।
ਦੇਖੋ ਬਲੇਜ਼ਰ ਵੀ ਇੱਥੇ ਸਾਰੇ ਤਰ੍ਹਾਂ ਦੇ ਮਿਲ ਜਾਂਦੇ। ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦਾ ਬਣ ਚੁੱਕਾ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਤੁਸੀਂ ਰੂਪੀਆ ਲੈ ਲਓ, ਫੁੱਲਵੈਲ ਲੈ ਲਓ, 550 ਤੋਂ ਵੱਧ ਪੱਗਾਂ ਦੇ ਰੰਗ ਹੈਗੇ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ। ਬਾਈ ਜੀ ਬਥੇਰੇ 200 300 400 500 ਵਾਲੇ ਕੁੜਤੇ ਪਜਾਮੇ ਦੇਖ ਲਏ, ਮੈਨੂੰ ਵਧੀਆ ਕੁਆਲਿਟੀ ਦਿਖਾਓ। ਮੁੰਡੇ ਕਹਿੰਦੇ ਸਾਨੂੰ ਟੌਪ ਦੀ ਚੀਜ਼ਾਂ ਚਾਹੀਦੀਆਂ, ਕਹਿੰਦੇ 200 400 ਹਰ ਜਗ੍ਹਾ ਲੈ ਲਈਦਾ। Matu Shree Dastar ਵੱਡਾ ਬ੍ਰਾਂਡ ਆ, ਕੁਛ ਲਗਜ਼ਰੀ ਦੇ ਵਿੱਚ ਕੋਈ ਟੌਪ ਦੀ ਚੀਜ਼ ਹੈਗੀ ਕੁੜਤੇ ਪਜਾਮੇ 'ਚ?
ਵਧੀਆ ਭਾਜੀ, ਜਿਹੜਾ ਅੱਜ ਕੱਲ ਚੱਲ ਰਿਹਾ ਮੇਨ ਦੁਬਈ ਦਾ ਕੁੜਤਾ ਪਜਾਮਾ ਚੈੱਕ ਕਰ ਲਓ, ਉੱਤੇ ਮੋਹਰ ਲੱਗੀ ਆਪਣੇ ਦੁਬਈ UAE, ਜੋ ਕਿ ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ ਕੋਈ 2000 2500 ਦੀ ਰੇਂਜ ਵਿੱਚ ਦੇ ਰਿਹਾ। ਆਪਾਂ ਤੁਹਾਨੂੰ ਸਪੈਸ਼ਲ ਆਫਰ 1120 ਰੁਪਏ ਦਾ ਕੁੜਤਾ ਪਜਾਮਾ ਵੇਚ ਰਿਹਾ ਜੀ, ਦੁਬਈ ਦਾ ਸਪੈਸ਼ਲ ਕੁੜਤਾ ਪਜਾਮਾ।
ਦੁਬਈ ਦਾ ਕੁੜਤਾ ਪਜਾਮਾ ਜੀ। ਅੱਛਾ ਹੋਰ ਵੀ ਦੱਸੋ ਮੈਨੂੰ, ਹੋਰ ਕਿਹੜੀ ਕਿਹੜੀ ਵੈਰਾਈਟੀ ਆ?
ਹੋਰ ਸਰ ਲੇਲਨ ਲੈ ਲਓ ਆਪਣੇ ਕੋਲ, ਭਾਵੇਂ ਤੁਸੀਂ ਲੇਲਨ, ਪੇਪਰ ਕਾਟਨ, ਖੱਦਰ ਚ ਲੈਣਾ, ਕਿਸੇ ਵੀ ਤਰ੍ਹਾਂ ਦਾ ਕੁੜਤਾ ਪਜਾਮਾ, ਹਰੇਕ ਤਰ੍ਹਾਂ ਦੇ ਲਗਜ਼ਰੀ ਕੁੜਤੇ ਪਜਾਮੇ ਆਪਣੇ ਕੋਲ ਆ ਗਏ ਸਰ।
ਅੱਛਾ, ਚਮਕ ਦਮਕ ਬੜੀ ਆ, ਕੱਪੜਾ ਚਮਕ ਬੜਾ ਰਿਹਾ ਤੇ ਕੱਪੜਾ ਹੈ ਵੀ ਬੜਾ ਮੁਲਾਇਮ ਹੈ ਇਹ।
ਸਰ ਕੱਪੜਾ ਲਗਜ਼ਰੀ ਕੱਪੜਾ ਆ, ਜਿਵੇਂ ਕਿ ਤੁਹਾਨੂੰ ਦੱਸਿਆ ਹਰੇਕ ਤਰ੍ਹਾਂ ਦੇ ਰੇਟ ਹੈਗੇ ਆਪਣੇ ਕੋਲ 1000, 2000, 1200, 1500, 2500, 3000, 10-10 ਹਜ਼ਾਰ ਦਾ ਕੁੜਤੇ ਪਜਾਮੇ ਆਪਣੇ ਕੋਲ ਸਾਹਿਬ, ਲਗਜ਼ਰੀ ਕੁੜਤੇ ਪਜਾਮੇ।
ਦੇਖੋ ਕੁੜਤੇ ਪਜਾਮੇ ਦੇ ਆਫਰਾਂ ਲੱਗ ਗਈਆਂ। ਜਿਹੜਾ 2000 ਦਾ ਕਹਿੰਦੇ ਇੱਥੋਂ 1000 1100 ਦਾ ਲੈ ਜਾਓ, ਜਿਹੜਾ 5000 ਦਾ 2200 2500 ਦਾ ਲੈ ਜਾਓ, ਜਿਹੜੇ 7-7 8-8 ਹਜ਼ਾਰ ਦੇ ਉਹ 2500 3000 ਦੇ ਲੈ ਲਓ। ਕੁੜਤੇ ਪਜਾਮੇ ਸਾਰੇ ਹੀ ਵਾਈਟ 'ਚ ਮਿਲ ਜਾਣੇ ਆ। ਸੋ ਦੇਖੋ ਕੱਪੜਾ ਸਾਡੇ ਕੋਲ ਸਸਤਾ, ਤੁਸੀਂ ਆ ਸਾਡੀ ਟੇਲਰਿੰਗ ਚੈੱਕ ਕਰ ਲਓ, ਸਟਿਚਿੰਗ ਚੈੱਕ ਕਰ ਲਓ। ਤੁਸੀਂ ਕੁੜਤਾ ਪਜਾਮਾ ਜਿੱਦਾਂ ਦਾ ਮਰਜ਼ੀ ਬਣਾ ਲਓ, ਤੁਸੀਂ ਆਮ ਕੁੜਤਾ ਪਜਾਮਾ ਬਣਾ ਲਓ, ਸਲਵਾਰ ਸੂਟ ਬਣਾ ਲਓ, ਪਠਾਨੀ ਸੂਟ ਬਣਾ ਲਓ, ਇੱਕ ਜੇਬ ਵਾਲਾ ਬਣਾ ਲਓ, ਦੋ ਜੇਬਾਂ ਵਾਲਾ ਬਣਾ ਲਓ। ਬਾਈ ਜੀ ਕਾਲਰ ਤੋਂ ਜਾਂ ਕਾਲਰ ਤੋਂ ਬਿਨਾਂ, ਕਿਸੇ ਨੇ ਇਲਾਸਟਿਕ ਪਾਉਣੀ, ਕਿਸੇ ਨੇ ਪੈਂਟਾਂ ਬਣਾਉਣਾ, ਹਰ ਤਰ੍ਹਾਂ ਦੀ ਸਟਿਚਿੰਗ ਕਰ ਦਿੰਦੇ ਹੋ?
ਸਟਿਚਿੰਗ ਭਾਜੀ ਹਰੇਕ ਤਰ੍ਹਾਂ ਦੀ, ਉਹਦਾ ਫਿਕਸ ਪ੍ਰਾਈਸ ਆ, ਕੋਈ ਵਾਧਾ ਘਾਟਾ ਨਹੀਂ। ਜਿੱਦਾਂ ਦਾ ਵੀ ਕਿਸੇ ਨੂੰ ਸਟਿਚਿੰਗ ਚਾਹੀਦੀ, ਆਪਾਂ ਸਟਿਚਿੰਗ ਕਰਕੇ ਦਿੰਨੇ ਆ।
ਅੱਛਾ, ਚਾਹੇ ਕਿਸੇ ਨੇ ਮੈਚਿੰਗ ਕਰਕੇ ਬਣਾਉਣਾ, ਚਾਹੇ ਕਿਸੇ ਨੇ ਆਲ ਓਵਰ ਬਣਾਉਣਾ, ਹਰ ਤਰ੍ਹਾਂ ਦਾ ਅਗਲੇ ਦੀ ਜਿੱਦਾਂ ਦੀ ਚੁਆਇਸ ਆ ਤੁਸੀਂ ਬਣਾ ਕੇ ਦੇ ਦੋਗੇ।
ਜਿੱਦਾਂ ਦੀ ਚੋਇਸ ਆ, ਕੋਈ ਭਾਵੇਂ ਨੈਟ ਤੋਂ ਫੋਟੋ ਕੋਈ ਹੀਰੋ ਦੀ ਲੈ ਆਵੇ, ਜਿੱਦਾਂ ਦੀ ਮਰਜ਼ੀ, ਉਹ ਆਪਾਂ ਬਣਾ ਕੇ ਦੇਈਦਾ ਹੈ।
ਨਾਲ ਨਾਲ ਸ਼ਰਟਾਂ ਦੇ ਵਿੱਚ ਦੇਖੋ ਕਿੰਨੀ ਵੈਰਾਈਟੀ ਆ। ਚਾਹੇ ਤੁਸੀਂ ਲਾਈਨਾਂ ਵਾਲੀਆਂ ਲੈਣੀਆਂ, ਚਾਹੇ ਤੁਸੀਂ ਪ੍ਰਿੰਟ ਲੈਣੀਆਂ, ਚਾਹੇ ਤੁਸੀਂ ਚੈੱਕ ਲੈਣੀਆਂ, ਜਿੱਦਾਂ ਦੀ ਵੀ ਸ਼ਰਟ ਲੈਣੀ ਆ ਤੁਹਾਨੂੰ ਮਿਲ ਜਾਣੀ ਆ।
ਸਾਡੇ ਕੋਲ 300 350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਹੈਗੀ ਆ। ਉਸ ਤੋਂ ਬਾਅਦ ਬਾਈ ਜੀ, ਕੋਟ ਪੈਂਟਾਂ ਦੇ ਵਿੱਚ ਬੜੀ ਅੱਜ ਕੱਲ੍ਹ ਲੁੱਟ ਹੋ ਰਹੀ ਆ। ਮੈਨੂੰ ਦੱਸੋ ਵੀ ਕੋਟ ਪੈਂਟ ਕਿੰਨੇ ਤੋਂ ਸ਼ੁਰੂ ਆ? ਬਾਜ਼ਾਰ ਦੇ ਵਿੱਚ ਤਾਂ ਸਿਲਾਈ 4000 4500 ਰੁਪਈਆ ਇਕੱਲੀ ਸਿਲਾਈ ਚੱਲਦੀ ਆ। 2 ਪੀਸ ਕੋਟ ਪੈਂਟ ਲੈਣ ਜਾਣੇ 10 12,000 ਤੋਂ ਘੱਟ ਕੋਈ ਦਿੰਦਾ ਨਹੀਂ। 2 ਪੀਸ ਕੋਟ ਪੈਂਟ ਕਿੰਨੇ ਦਾ, 3 ਪੀਸ ਕੋਟ ਪੈਂਟ ਕਿੰਨੇ ਦਾ, ਉਹ ਵੀ ਦੱਸੋ।
ਕੋਟ ਪੈਂਟ ਦੀ ਆਫਰ ਸਰ ਸਾਡੇ ਕੋਲ ਕਾਫੀ ਟਾਈਮ ਤੋਂ ਚੱਲ ਰਹੀ ਹੈ, ਜੋ ਕਿ 2995 ਦਾ 2 ਪੀਸ ਕੋਟ ਪੈਂਟ, 3 ਪੀਸ ਕੋਟ ਪੈਂਟ 3760 ਰੁਪਏ ਵਿੱਚ।
ਬਾਈ ਜੀ, 4000 4500 ਦਾ ਸਟਿਚਿੰਗ ਆ, ਤੁਸੀਂ ਕਹਿੰਦੇ 2995 ਚ 2 ਪੀਸ।
ਬਿਲਕੁਲ ਸਰ, ਤੁਸੀਂ ਦੇਖਿਆ ਇੰਨੇ ਇੰਨੇ ਲੋਕੀ ਸਟਿਚਿੰਗਾਂ ਲੈਂਦੇ ਆ, ਬਟ ਇਹਦੇ ਵਿੱਚ ਆਪਾਂ ਤੁਹਾਨੂੰ ਦੇਖੋ, ਕੱਪੜਾ ਚੈੱਕ ਕਰੋ ਤੁਸੀਂ, ਆਪਾਂ ਇਹਨੇ ਵਿੱਚ ਤੁਹਾਨੂੰ ਪੂਰਾ ਕੋਟ ਪੈਂਟ ਬਣਾ ਕੇ ਦੇਈਦਾ ਸਰ।
ਆ ਦੇਖੋ, ਸਭ ਤੋਂ ਵੱਡੀ ਗੱਲ ਕੀ ਆ, ਮਾਤੂ ਸ਼੍ਰੀ ਦਸਤਾਰ ਟੈਕਸਟਾਈਲ 1970, ਇਹ ਇਹਨਾਂ ਦਾ ਆਪਣਾ ਬ੍ਰਾਂਡ ਆ। ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜਿੱਦਾਂ ਮਰਜ਼ੀ ਕੱਪੜਾ ਟਣਕਾ ਲਓ। 2 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ, ਇੱਥੋਂ ਮਿਲਣਾ 2995 'ਚ। ਆ ਜਿਹੜਾ 3 ਪੀਸ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ 15,000 16,000 ਦਾ, ਇੱਥੇ ਮਿਲਣਾ ਤੁਹਾਨੂੰ 3760 'ਚ। ਸ਼ੇਰਵਾਨੀਆਂ ਵੀ ਮੈਂ ਦੇਖ ਰਿਹਾ, ਸ਼ੇਰਵਾਨੀਆਂ ਦੇ ਵਿੱਚ ਵੀ ਕਾਫੀ ਆਪਸ਼ਨ ਹੈਗੀ ਆ।
ਵਾਸਕਟ ਬਣਾਉਣੇ ਆ।
ਸ਼ੇਰਵਾਨੀਆਂ ਦੇ ਵਿੱਚ ਕੀ ਕੀ ਪ੍ਰਾਈਸ ਹੈਗੇ ਆ?
ਸ਼ੇਰਵਾਨੀ ਸਾਹਿਬ ਆਪਣੇ ਕੋਲ 6500 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਸ਼ੇਰਵਾਨੀ। ਇਹਦੇ 'ਚ ਹਰੇਕ ਤਰ੍ਹਾਂ ਦੇ ਪ੍ਰਾਈਸ, ਹਰੇਕ ਤਰ੍ਹਾਂ ਦੇ ਕਲਰ ਤੁਹਾਨੂੰ ਆਪਸ਼ਨ ਮਿਲ।
ਦੇਖੋ, ਵੱਡੀ ਗੱਲ ਕੀ ਆ, ਜਿਹੜੀ ਬਾਜ਼ਾਰ 'ਚ ਤੁਸੀਂ 15,000 ਰੁਪਏ ਦੀ ਸ਼ੇਰਵਾਨੀ ਲੈਂਦੇ ਹੋ, ਇੱਥੋਂ ਸਿਰਫ 6500 ਰੁਪਏ ਸਿਲਾਈ ਕਰਕੇ ਦੇ ਦੇਣੀ ਹੈਗੀ ਆ। ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਵੀਰ ਆ, ਉਹਨਾਂ ਲਈ ਬਹੁਤ ਵੱਡੀ ਖੁਸ਼ਖਬਰੀ, ਕਿਉਂਕਿ ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦਾ ਬਣ ਚੁੱਕਾ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਤੁਸੀਂ ਰੂਬੀਆ ਲੈ ਲਓ, ਫੁੱਲਵੈਲ ਲੈ ਲਓ, 550 ਤੋਂ ਵੱਧ ਪੱਗਾਂ ਦੇ ਰੰਗ ਹੈਗੇ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ। ਰੰਗ ਦੇਖੋ ਸਾਰੇ ਪੱਗਾਂ 'ਚ ਮਿਲ ਜਾਣੇ ਆ ਇਹਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਟਾਈਆਂ ਲੈਣੀਆਂ, ਦੇਖੋ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਤੁਸੀਂ ਲੈ ਕੇ ਜਾ ਸਕਦੇ ਆ। ਤੁਸੀਂ ਮਹਿੰਗੇ ਮਹਿੰਗੇ ਸੂਟ ਲੈ ਲੈਂਦੇ ਹੋ 5000 10,000 ਦਾ, ਪਰ ਜਦੋਂ ਲਾਈਨਿੰਗ ਦਾ ਕੱਪੜਾ ਲੈਣਾ, ਉਹ ਤੁਹਾਡੇ ਕੋਲ ਗਲਤ ਆ ਜਾਂਦਾ, ਉਹਦਾ ਰੰਗ ਫੇਡ ਹੋ ਜਾਂਦਾ, ਸਾਡਾ ਸੂਟ ਖਰਾਬ ਹੋ ਜਾਂਦਾ। ਸਾਡੇ ਕੋਲ ਸਿਰਫ 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਆ, ਉਹਦੇ ਵੀ ਰੰਗ ਦੀ ਪੂਰੀ ਗਰੰਟੀ ਆ। ਸੋ ਤੁਸੀਂ ਆ ਜਾਓ, ਵੱਡੇ ਫਾਇਦੇ ਕਰਨੇ ਆ। ਬਾਈ ਜੀ, ਆਉਣਾ ਕਿੱਥੇ ਆ? ਸੌਖਾ ਤਰੀਕੇ ਦੇ ਵਿੱਚ ਐਡਰੈਸ ਜ਼ਰੂਰ ਸਮਝਾ ਦਿਓ।
ਆਉਣਾ ਭਾਜੀ ਸ਼ੇਖ ਫਤਾ ਦਰਵਾਜ਼ਾ, ਜੰਡਿਆਲਾ ਗੁਰੂ, ਜੰਡਿਆਲਾ ਗੁਰੂ ਨੀਅਰ ਸ਼ੇਖ ਫਤਾ ਦਰਵਾਜ਼ਾ। ਬਾਕੀ ਲੋਕੇਸ਼ਨ ਤੇ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਤੇ ਜਿਸ ਕਿਸੇ ਵੀਰ ਭਰਾ ਨੇ ਆਉਣਾ ਆ, ਆਪਣਾ ਨੰਬਰ ਤੇ ਕਾਲ ਕਰੇ ਤੇ ਆਪਾਂ ਲੋਕੇਸ਼ਨ ਸੈਂਡ ਕਰ ਦਾਂਗੇ।
ਕਰ ਲਓ ਜੀ ਫੋਨ, ਨੰਬਰ ਸਕਰੀਨ ਤੇ ਆ, ਆ ਜਾਓ, ਵੱਡੇ ਫਾਇਦੇ।